ਸਵਾਗਤ ਹੈ ਬੱਚਿਓ ਤੁਹਾਡਾ ਇੱਕ ਵਾਰ ਫੇਰ ਸਮਾਜਿਕ ਸਿੱਖਿਆ N T S E ਦੀ ਤਿਆਰੀ ਲਈ। ਅੱਜ ਅਸੀਂ ਇਸ ਵੀਡੀਓ ਦੇ ਵਿੱਚ ਜਿਹੜਾ ਸਟੇਟ ਲੈਵਲ 'ਤੇ ਟੈਸਟ ਹੋਇਆ ਸੀ N T S E ਦਾ ਦੋ ਹਜ਼ਾਰ ਅਠਾਰਾਂ, ਉਸ ਟੈਸਟ ਦੇ ਵਿੱਚੋਂ ਸਮਾਜਿਕ ਸਿੱਖਿਆ ਦੇ ਜਿਹੜੇ ਚਾਲੀ ਕੁਐਸਚਨ ਆਏ ਸੀ, ਉਹਨਾਂ ਨੂੰ ਹੱਲ ਕਰਾਂਗੇ ਤੁਹਾਡੇ ਲਈ। ਤੁਸੀਂ ਇਹਨਾਂ ਨੂੰ ਧਿਆਨ ਨਾਲ ਵੇਖਣਾ, ਸੁਣਨਾ ਤੇ ਲਿਖਣਾ ਗਾ, ਠੀਕ ਹੈ ਜੀ। ਸੋ ਆਓ ਸਟਾਰਟ ਕਰੀਏ। ਹਾਂਜੀ, ਅੱਜ ਦਾ ਸਾਡਾ ਪਹਿਲਾ ਪ੍ਰਸ਼ਨ ਹੈ, ਔਸ, ਅਮਨ ਅਤੇ ਬੋਰੋ ਹੇਠ ਲਿਖੀਆਂ ਫਸਲਾਂ ਵਿੱਚੋਂ ਕਿਸ ਫਸਲ ਦੀਆਂ ਕਿਸਮਾਂ ਹਨ ਜੋ ਕਿ ਸਾਲ ਵਿੱਚ ਤਿੰਨ ਵਾਰੀ ਬੀਜੀਆਂ ਜਾਂਦੀਆਂ ਹਨ? ਹਾਂਜੀ, ਕਿਹਦੀਆਂ ਕਿਸਮਾਂ ਨੇ ਪੁੱਤ ਇਹ? ਝੋਨੇ ਦੀਆਂ। ਹਾਂਜੀ, ਅਗਲਾ ਪ੍ਰਸ਼ਨ, ਕਿਸ ਕਿਸਮ ਦੀ ਮਿੱਟੀ ਨੂੰ ਰੇਗਰ ਮਿੱਟੀ ਕਿਹਾ ਜਾਂਦਾ ਹੈਗਾ? ਹਾਂਜੀ, ਵੈਰੀ ਗੁੱਡ। ਕਿਹੜੀ ਮਿੱਟੀ ਹੈ ਪੁੱਤ ਉਹ? ਕਾਲੀ ਮਿੱਟੀ। ਕਾਲੀ ਮਿੱਟੀ ਨੂੰ ਰੇਗਰ ਮਿੱਟੀ ਕਿਹਾ ਜਾਂਦਾ ਹੈਗਾ। ਇਹ ਕਪਾਹ ਦੇ ਲਈ ਬਹੁਤ ਫਾਇਦੇਮੰਦ ਜਾਂ ਉਪਜਾਊ ਹੁੰਦੀ ਹੈਗੀ। ਹਾਂਜੀ, ਅਗਲਾ ਪ੍ਰਸ਼ਨ, ਭਾਰਤ ਦਾ ਪਹਿਲਾ ਸੀਮੈਂਟ ਪਲਾਂਟ ਕਿੱਥੇ ਸਥਾਪਿਤ ਕੀਤਾ ਗਿਆ? ਜਿੱਥੇ ਸੀਮੈਂਟ ਬਣਾਇਆ ਜਾਂਦਾ ਸੀ। ਹਾਂਜੀ, ਕਿੱਥੇ ਸਥਾਪਿਤ ਕੀਤਾ ਗਿਆ? ਚੇਨਈ ਦੇ ਵਿੱਚ। ਅਗਲਾ ਪ੍ਰਸ਼ਨ, ਕਾਜੀਰੰਗਾ ਜੀਵ ਰਾਖਵਾਂ ਖੇਤਰ ਕਿਹੜੇ ਰਾਜ ਵਿੱਚ ਸਥਿਤ ਹੈ? ਹਾਂਜੀ, ਕਿੱਥੇ ਸਥਿਤ ਹੈ? ਅਸਾਮ ਦੇ ਵਿੱਚ। ਅਗਲਾ ਪ੍ਰਸ਼ਨ, ਸਾਲ ਦੋ ਹਜ਼ਾਰ ਗਿਆਰਾਂ ਦੀ ਜਨਗਣਨਾ ਅਨੁਸਾਰ ਭਾਰਤ ਦੀ ਜਨਸੰਖਿਆ ਘਣਤਾ ਕਿੰਨੀ ਹੈ? ਹਾਂਜੀ, ਕਿੰਨੀ ਹੈ? ਤਿੰਨ ਸੌ ਬਿਆਸੀ ਵਿਅਕਤੀ ਪ੍ਰਤੀ ਵਰਗ ਕਿਲੋਮੀਟਰ। ਠੀਕ ਹੈ ਜੀ। ਸਭ ਤੋਂ ਵੱਧ ਜੇਕਰ ਤੁਹਾਨੂੰ ਪੁੱਛਿਆ ਜਾਵੇ ਵਸੋਂ ਘਣਤਾ ਕਿੱਥੋਂ ਦੀ ਹੈ, ਤਾਂ ਬਿਹਾਰ ਦੀ ਹੈ। ਠੀਕ ਹੈ, ਸਭ ਤੋਂ ਵੱਧ ਵਸੋਂ ਘਣਤਾ ਕਿੱਥੇ ਪਾਈ ਜਾਂਦੀ ਹੈ? ਬਿਹਾਰ ਦੇ ਵਿੱਚ। ਅਤੇ ਸਭ ਤੋਂ ਘੱਟ ਕਿੱਥੇ ਪਾਈ ਜਾਂਦੀ ਹੈ ਪੁੱਤ? ਅਰੁਣਾਚਲ ਪ੍ਰਦੇਸ਼ ਦੇ ਵਿੱਚ। ਇਹ ਵੀ ਤੁਸੀਂ ਯਾਦ ਰੱਖਣਾ ਗਾ। ਅਗਲਾ ਪ੍ਰਸ਼ਨ, ਕੋਂਕਣ ਰੇਲਵੇ ਇਹਨਾਂ ਵਿੱਚੋਂ ਕਿਸ ਦੇ ਨਾਲ ਨਾਲ ਵਿਛਾਈ ਗਈ ਹੈਗੀ? ਠੀਕ ਹੈ, ਮਤਲਬ ਕਿਸ ਸਾਈਡ 'ਤੇ ਹੈਗੇ? ਭਾਰਤ ਦੇ ਪੂਰਬੀ ਤੱਟ 'ਤੇ ਹੈ, ਪੱਛਮੀ ਤੱਟ 'ਤੇ ਹੈ, ਉੱਤਰੀ ਮੈਦਾਨ ਜਾਂ ਭਾਰਤ ਦੇ ਮਹਾਨ ਮਾਰੂਥਲ। ਵੇਖੋ, ਜਦੋਂ ਅਸੀਂ ਤੱਟ ਭਰ ਦਿਆਂਗੇ ਤਾਂ ਜਿਹੜਾ ਕੋਂਕਣ ਤੱਟ ਹੈਗਾ ਉਹ ਭਾਰਤ ਦੇ ਕਿਸ ਸਾਈਡ 'ਤੇ ਹੈਗਾ? ਪੱਛਮੀ ਤੱਟ 'ਤੇ ਹੈਗਾ। ਠੀਕ ਹੈ ਜੀ। ਜੇਕਰ ਤੁਹਾਨੂੰ ਇੱਥੇ ਕੋਰੋਮੰਡਲ ਤੱਟ ਪੁੱਛਿਆ ਜਾਵੇ ਵੀ ਤਾਂ ਫਿਰ ਅਸੀਂ ਪੂਰਬੀ ਤੱਟ ਲਿਖਾਂਗੇ। ਠੀਕ ਹੈ, ਇਹ ਗੱਲ ਧਿਆਨ 'ਚ ਰੱਖਿਓ। ਇੱਥੇ ਕੋਂਕਣ ਤੱਟ ਹੈ, ਇਸ ਕਰਕੇ ਅਸੀਂ ਕੀ ਲਿਖਾਂਗੇ? ਪੱਛਮੀ ਤੱਟ। ਜੇਕਰ ਕੋਰੋਮੰਡਲ ਤੱਟ ਪੁੱਛਿਆ ਜਾਵੇ ਫਿਰ ਪੂਰਬੀ ਤੱਟ। ਹਾਂਜੀ, ਅਗਲਾ ਪ੍ਰਸ਼ਨ, ਹਿਮਾਲਿਆ ਪਰਬਤਾਂ ਦੇ ਜਨਮ ਤੋਂ ਪਹਿਲਾਂ ਉਸ ਜਗ੍ਹਾ ਉੱਤੇ ਕਿਹੜਾ ਸਾਗਰ ਹੁੰਦਾ ਸੀ? ਹਾਂਜੀ, ਕਿਹੜਾ ਸਾਗਰ ਸੀ? ਤੁਸੀਂ ਪੜ੍ਹਿਆ ਹੋਊਗਾ, ਟੈਥਿਜ ਸਾਗਰ। ਹਿਮਾਲਿਆ ਪਰਬਤ ਦੀ ਸਭ ਤੋਂ ਉੱਚੀ ਚੋਟੀ ਹੈ ਵੀ ਮਾਊਂਟ ਐਵਰੈਸਟ, ਹੈ ਨਾ? ਪੜ੍ਹਿਆ ਹੋ ਤੁਸੀਂ। ਕਿੰਨੀ ਉਚਾਈ ਹੈ ਇਹਦੀ? ਅਠਾਸੀ ਸੌ ਅਠਤਾਲੀ ਮੀਟਰ। ਇਹ ਦੁਨੀਆ ਦੀ ਸਭ ਤੋਂ ਉੱਚੀ ਚੋਟੀ ਹੈ ਵੀ। ਠੀਕ ਹੈ।
ਹਾਂਜੀ, ਅਗਲਾ ਪ੍ਰਸ਼ਨ, ਊਸ਼ਣ ਸਦਾਬਹਾਰ ਬਨਸਪਤੀ ਦਾ ਮੁੱਖ ਦਰਖਤ ਹੈ। ਜਿਹੜਾ ਊਸ਼ਣ ਸਦਾਬਹਾਰ ਬਨਸਪਤੀ ਦੇ ਵਿੱਚ ਪਾਇਆ ਜਾਂਦਾ ਹੈਗਾ, ਕਿਹੜਾ ਦਰਖਤ ਹੈ ਜੀ ਉਹ? ਮੋਹਗਨੀ। ਅਗਲਾ ਪ੍ਰਸ਼ਨ, ਕਿਹੜੀ ਨਦੀ ਨੂੰ ਪੱਛਮੀ ਬੰਗਾਲ ਦਾ ਸ਼ਰਾਪ ਕਿਹਾ ਜਾਂਦਾ ਹੈਗਾ? ਹਾਂਜੀ, ਕਿਹੜੀ ਨਦੀ ਨੂੰ ਕਿਹਾ ਜਾਂਦਾ ਹੈਗਾ? ਦਾਮੋਦਰ ਨਦੀ ਨੂੰ। ਹਾਂਜੀ, ਅਗਲਾ ਪ੍ਰਸ਼ਨ ਸਾਡਾ, ਰੇਸ਼ਮ ਦੇ ਕੀੜਿਆਂ ਨੂੰ ਕਿਹੜੇ ਦਰਖਤ 'ਤੇ ਪਾਲਿਆ ਜਾਂਦਾ ਹੈਗਾ? ਇਹ ਤਾਂ ਸਭ ਨੂੰ ਆਉਂਦਾ ਹੋਣਾ। ਹਾਂਜੀ, ਵੈਰੀ ਗੁੱਡ, ਸ਼ਹਿਤੂਤ। ਅਗਲਾ ਪ੍ਰਸ਼ਨ, ਭਾਰਤ ਦੀ ਸਿਲੀਕਨ ਘਾਟੀ ਕਿਸ ਥਾਂ ਨੂੰ ਕਿਹਾ ਜਾਂਦਾ ਹੈਗਾ? ਬੈਂਗਲੁਰੂ ਨੂੰ। ਇੱਥੇ ਜਿਹੜੀਆਂ ਚਿਪਸ ਨੇ, ਸਿਲੀਕਨ ਚਿਪਸ ਨੇ, ਉਹ ਤਿਆਰ ਕੀਤੀਆਂ ਜਾਂਦੀਆਂ ਨੇ। ਹਾਂਜੀ, ਅਗਲਾ ਪ੍ਰਸ਼ਨ, ਅਠਾਰਾਂ ਸੌ ਪਚਵੰਜਾ ਈਸਵੀ ਵਿੱਚ ਵਣਾਂ ਦੀ ਰੱਖਿਆ ਲਈ ਕਿਸ ਨੇ ਕਾਨੂੰਨ ਬਣਾਏ ਸਨ? ਹਾਂਜੀ, ਅਠਾਰਾਂ ਸੌ ਪਚਵੰਜਾ ਦੇ ਵਿੱਚ ਕੌਣ ਸੀ ਭਾਰਤ ਦਾ ਗਵਰਨਰ ਜਨਰਲ? ਲਾਰਡ ਡਲਹੌਜੀ। ਹਾਂਜੀ, ਅਗਲਾ ਪ੍ਰਸ਼ਨ, ਸਫਰੇਜ ਅੰਦੋਲਨ ਸਮਾਜ ਦੇ ਕਿਸ ਵਰਗ ਨਾਲ ਸੰਬੰਧਿਤ ਸੀ? ਕਿਸ ਵਰਗ ਨਾਲ ਸੰਬੰਧਿਤ ਸੀ? ਔਰਤਾਂ ਨਾਲ। ਹਾਂਜੀ, ਅਗਲਾ ਪ੍ਰਸ਼ਨ, ਜਾਪ ਸਾਹਿਬ ਦੀ ਰਚਨਾ ਕਿਸ ਗੁਰੂ ਸਾਹਿਬ ਨੇ ਕੀਤੀ? ਹਾਂਜੀ, ਵੈਰੀ ਗੁੱਡ, ਕਿਹਨਾਂ ਨੇ ਕੀਤੀ? ਗੁਰੂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ। ਜੇਕਰ ਜਪਜੀ ਸਾਹਿਬ ਪੁੱਛਿਆ ਜਾਂਦਾ ਵੀ ਤਾਂ ਗੁਰੂ ਨਾਨਕ ਦੇਵ ਜੀ ਸੀ, ਇੱਥੇ ਜਾਪ ਸਾਹਿਬ ਪੁੱਛਿਆ ਗਿਆ, ਇਸ ਕਰਕੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ। ਹਾਂਜੀ, ਅਗਲਾ ਪ੍ਰਸ਼ਨ, ਭੈਰੋਵਾਲ ਦੀ ਸੰਧੀ ਕਦੋਂ ਹੋਈ? ਹਾਂਜੀ, ਜਿਹੜਾ ਇਹ ਪਹਿਲਾ ਐਂਗਲੋ ਸਿੱਖ ਯੁੱਧ ਸੀ, ਉਸ ਯੁੱਧ ਤੋਂ ਬਾਅਦ ਅੰਗਰੇਜ਼ਾਂ ਅਤੇ ਸੌਰੀ ਲਾਹੌਰ ਦਰਬਾਰ ਅਤੇ ਅੰਗਰੇਜ਼ਾਂ ਦੇ ਵਿਚਕਾਰ ਇੱਕ ਸੰਧੀ ਹੋਈ ਸੀ। ਇਹ ਸੰਧੀ ਹੋਈ ਸੀ ਛੱਬੀ ਦਸੰਬਰ ਅਠਾਰਾਂ ਸੌ ਛਿਆਲੀ। ਠੀਕ ਹੈ ਜੀ, ਭੈਰੋਵਾਲ ਦੀ ਸੰਧੀ। ਅਗਲਾ ਪ੍ਰਸ਼ਨ, ਵੀਅਤਨਾਮ ਕਦੋਂ ਇੱਕ ਸੰਯੁਕਤ ਦੇਸ਼ ਬਣਿਆ? ਹਾਂਜੀ, ਕਦੋਂ ਬਣਿਆ? ਪੰਦਰਾਂ ਅਪ੍ਰੈਲ ਉੱਨੀ ਸੌ ਛਿਹੱਤਰ। ਅਗਲਾ ਪ੍ਰਸ਼ਨ, ਕਾਰਲ ਮਾਰਕਸ ਕਿਸ ਦੇ ਖਿਲਾਫ ਸੀ? ਹਾਂਜੀ, ਇਹ ਇੱਕ ਸਮਾਜ ਸੁਧਾਰਕ ਸੀ ਕਾਰਲ ਮਾਰਕਸ ਸੀ ਜਿਹੜੇ, ਇਹ ਪੂੰਜੀਵਾਦ ਦੇ ਵਿਰੁੱਧ ਸਨ। ਅਗਲਾ ਪ੍ਰਸ਼ਨ, ਗਿਓਸਪੀ ਮੋਜ਼ਨੀ ਕੌਣ ਸੀ? ਹਾਂਜੀ, ਇਹ ਇਟਲੀ ਦੇ ਰਾਸ਼ਟਰਵਾਦੀ ਸਨ। ਇਹ ਜਿਹੜੇ ਕੁਐਸਚਨ ਹੈ ਪੁੱਤ, ਇਹ ਨੌਵੀਂ ਕਲਾਸ ਦੇ ਵਿੱਚੋਂ ਹੈਗੇ, ਠੀਕ ਹੈ, ਕਿਉਂਕਿ ਜਿਹੜਾ ਸਾਡਾ N T S E ਦਾ ਲੈਵਲ ਹੈਗਾ ਉਹ ਨੌਵੀਂ ਤੋਂ ਲੈ ਕੇ ਦਸਵੀਂ ਤੱਕ ਦੇ ਕੁਐਸਚਨ ਹੋਣਗੇ ਉਹਦੇ ਵਿੱਚ ਸਾਨੂੰ, ਇਸ ਕਰਕੇ ਨੌਵੀਂ ਦੀਆਂ ਕਿਤਾਬਾਂ ਵੀ ਤੁਸੀਂ ਨਾਲ ਨਾਲ ਪੜ੍ਹਦੇ ਰਹੋ। ਹਾਂਜੀ, ਅਗਲਾ ਪ੍ਰਸ਼ਨ, ਹੇਠ ਲਿਖਿਆਂ ਵਿੱਚੋਂ ਛਾਪੇ ਖਾਨੇ ਦਾ ਗੜ੍ਹ ਕਿਹੜਾ ਸ਼ਹਿਰ ਹੈ? ਜਿੱਥੇ ਬਹੁਤ ਜ਼ਿਆਦਾ ਪ੍ਰਿੰਟਿੰਗ ਪ੍ਰੈਸਸ ਨੇ, ਪ੍ਰਿੰਟਿੰਗ ਹੁੰਦੀ ਹੈਗੀ, ਉਹ ਕਿਹੜਾ ਸ਼ਹਿਰ ਹੈ ਵੀ? ਸ਼ੰਘਾਈ।
ਹਾਂਜੀ, ਅਗਲਾ ਪ੍ਰਸ਼ਨ, ਪ੍ਰੇਮਚੰਦ ਦੀ ਸਭ ਤੋਂ ਵਧੀਆ, ਜਿਹੜਾ ਮੁੰਸ਼ੀ ਪ੍ਰੇਮਚੰਦ ਜੀ ਨੇ ਦੀ ਸਭ ਤੋਂ ਵਧੀਆ ਸਾਹਿਤਕ ਰਚਨਾ ਕਿਹੜੀ ਹੈ? ਹਾਂਜੀ, ਕਿਹੜੀ ਹੈ? ਗੋਦਾਨ। ਤੁਸੀਂ ਟੀਵੀ ਦੇ ਉੱਪਰ ਵੀ ਇਸ ਨੂੰ ਵੇਖਿਆ ਹੋਣਾ। ਯੰਗ ਇਟਲੀ ਨਾਂ ਦੀ ਗੁਪਤ ਸੁਸਾਇਟੀ ਕਿਸ ਨੇ ਬਣਾਈ ਸੀ? ਹਾਂਜੀ, ਕਿਸ ਨੇ ਬਣਾਈ ਸੀ? ਮਾਜੀਨੀ ਨੇ। ਠੀਕ ਹੈ ਜੀ, ਇਹ ਵੀ ਨੌਵੀਂ ਜਮਾਤ ਦੇ ਵਿੱਚ ਹੈ। ਹੇਠ ਲਿਖਿਆਂ ਵਿੱਚੋਂ ਪ੍ਰੈਜ਼ੀਡੈਂਸੀ ਸ਼ਹਿਰ ਕਿਹੜਾ ਹੈਗਾ? ਹਾਂਜੀ, ਕਿਹੜਾ ਸੀ? ਮੁੰਬਈ। ਅੰਗਰੇਜ਼ਾਂ ਦੀ ਪ੍ਰੈਜ਼ੀਡੈਂਸੀ ਰਹਿ ਗਿਆ ਇਹ। ਅਗਲਾ ਪ੍ਰਸ਼ਨ, ਛੂਤ ਛਾਤ ਕਾਨੂੰਨਨ ਖਤਮ ਹੋ ਚੁੱਕੀ ਹੈ, ਇਸ ਦੇ ਕਾਰਨ ਉੱਤੇ ਕਿਸ ਸੰਵਿਧਾਨਿਕ ਧਾਰਾ ਅਧੀਨ ਦੰਡ ਦਿੱਤਾ ਜਾ ਸਕਦਾ ਹੈਗਾ? ਹਾਂਜੀ, ਇਹ ਕੁਐਸਚਨ ਬਹੁਤ ਵਾਰ ਰਿਪੀਟ ਹੋ ਗਿਆ, ਦੱਸੋ। ਵੈਰੀ ਗੁੱਡ, ਧਾਰਾ ਸਤਾਰਾਂ। ਧਾਰਾ ਜਾਂ ਅਨੁਛੇਦ ਇੱਕੋ ਹੀ ਗੱਲ ਹੈ ਵੀ, ਠੀਕ ਹੈ। ਇੰਗਲਿਸ਼ ਦੇ ਵਿੱਚ ਇਹਨੂੰ ਆਰਟੀਕਲ ਕਹਿੰਦੇ ਹੈਗੇ। ਜਿਹੜਾ ਛੂਤ ਛਾਤ ਹੈਗਾ ਉਸ ਨੂੰ ਖਤਮ ਕਿਹੜੀ ਧਾਰਾ ਕਰਦੀ ਹੈਗੀ? ਸਤਾਰਾਂ, ਆਰਟੀਕਲ ਸਤਾਰਾਂ। ਅਗਲਾ ਪ੍ਰਸ਼ਨ, ਜੇਕਰ ਕੋਈ ਵਿਅਕਤੀ ਸੰਸਦ ਦੇ ਕਿਸੇ ਵੀ ਸਦਨ ਦਾ ਮੈਂਬਰ ਨਾ ਹੋਵੇ, ਇਸ ਦੇ ਬਾਵਜੂਦ ਉਸ ਨੂੰ ਮੰਤਰੀ ਮੰਡਲ ਵਿੱਚ ਸ਼ਾਮਲ ਕਰ ਲਿਆ ਜਾਵੇ, ਤਾਂ ਉਸ ਨੂੰ ਕਿੰਨੇ ਸਮੇਂ ਵਿੱਚ ਮੈਂਬਰਸ਼ਿਪ ਸੰਸਦ ਦੀ ਲੈਣੀ ਜ਼ਰੂਰੀ ਹੈ? ਜੇਕਰ ਇਹੋ ਜਿਹਾ ਕੁਐਸਚਨ ਹੁੰਦਾ ਗਾ ਤਾਂ ਇਹਦਾ ਸਿੱਧਾ ਉੱਤਰ ਹੈਗਾ ਛੇ ਮਹੀਨੇ। ਛੇ ਮਹੀਨੇ ਉਹਦੇ ਲਈ ਜ਼ਰੂਰੀ ਹੈਗੇ ਵੀ ਉਹ ਸੰਸਦ ਦੇ ਦੋਨਾਂ ਸਦਨਾਂ ਦੇ ਵਿੱਚੋਂ ਕਿਸੇ ਇੱਕ ਦਾ ਮੈਂਬਰ ਹੋਵੇ, ਨਹੀਂ ਉਸ ਦੀ ਫਿਰ ਜਿਹੜੀ ਮੈਂਬਰਸ਼ਿਪ ਹੈਗੀ ਉਹ ਰੱਦ ਕਰ ਦਿੱਤੀ ਜਾਂਦੀ ਹੈ। ਅਗਲਾ ਪ੍ਰਸ਼ਨ, ਭਾਰਤ ਵਿੱਚ ਫੌਜਾਂ ਸੈਨਾਵਾਂ ਦਾ ਸੁਪਰੀਮ ਕਮਾਂਡਰ ਕੌਣ ਮੰਨਿਆ ਜਾਂਦਾ ਹੈਗਾ? ਹਾਂਜੀ, ਵੈਰੀ ਗੁੱਡ, ਰਾਸ਼ਟਰਪਤੀ। ਰਾਸ਼ਟਰਪਤੀ ਭਾਰਤ ਦੀਆਂ ਤਿੰਨੋਂ ਜਿਹੜੀਆਂ ਸੈਨਾਵਾਂ ਨੇ ਉਹਨਾਂ ਦਾ ਸੁਪਰੀਮ ਕਮਾਂਡਰ ਹੁੰਦਾ ਵੀ। ਅਗਲਾ ਪ੍ਰਸ਼ਨ, ਹੇਠ ਲਿਖੀਆਂ ਸੰਸਥਾਵਾਂ ਵਿੱਚੋਂ ਕਿਹੜੀ ਸੰਸਥਾ ਪੇਂਡੂ ਸਥਾਨਕ ਸਵੈ ਸ਼ਾਸਨ ਦੀ ਨਹੀਂ ਹੈ? ਦੇਖੋ ਵੀ ਨਗਰ ਪੰਚਾਇਤ, ਹਾਂਜੀ, ਨਗਰ ਪੰਚਾਇਤ ਪੇਂਡੂ ਸਵੈ ਜਿਹੜਾ ਸਥਾ ਸ਼ਾਸ ਸਥਾਨਕ ਸਵੈ ਸ਼ਾਸਨ ਹੈ ਉਹਦਾ ਹਿੱਸਾ ਨਹੀਂ ਹੈ। ਪੰਚਾਇਤ ਹੁੰਦੀ ਹੈ ਪਿੰਡਾਂ ਦੇ ਵਿੱਚ, ਪੰਚਾਇਤ ਸਮਿਤੀ ਵੀ ਹੁੰਦੀ ਹੈਗੀ ਜਿਹੜੇ ਪਿੰਡ ਵੱਡੇ ਹੁੰਦੇ ਹੈਗੇ, ਅਤੇ ਜ਼ਿਲ੍ਹਾ ਪ੍ਰੀਸ਼ਦ ਵੀ ਹੁੰਦੀ ਹੈ। ਹਾਂਜੀ, ਅਗਲਾ ਪ੍ਰਸ਼ਨ, ਪੰਜਾਬ ਵਿੱਚੋਂ ਲੋਕ ਸਭਾ ਲਈ ਕਿੰਨੇ ਮੈਂਬਰ ਚੁਣੇ ਜਾਂਦੇ ਹੈਗੇ? ਵੈਰੀ ਗੁੱਡ, ਤੇਰਾਂ। ਅਤੇ ਰਾਜ ਸਭਾ ਲਈ ਫਿਰ? ਰਾਜ ਸਭਾ ਲਈ ਸੱਤ। ਠੀਕ ਹੈ, ਧਿਆਨ ਰੱਖਿਓ ਪੁੱਤ, ਪੰਜਾਬ ਲੋਕ ਸਭਾ ਦੇ ਲਈ ਪੰਜਾਬ ਦੇ ਵਿੱਚੋਂ ਤੇਰਾਂ ਮੈਂਬਰ ਅਤੇ ਰਾਜ ਸਭਾ ਦੇ ਲਈ ਸੱਤ ਮੈਂਬਰ। ਅਗਲਾ ਪ੍ਰਸ਼ਨ, ਮੁਫਤ ਤੇ ਲਾਜ਼ਮੀ ਸਿੱਖਿਆ ਦਾ ਅਧਿਕਾਰ ਭਾਰਤੀ ਸੰਵਿਧਾਨ ਦੇ ਕਿਹੜੇ ਮੌਲਿਕ ਅਧਿਕਾਰ ਅਧੀਨ ਸ਼ਾਮਿਲ ਕੀਤਾ ਗਿਆ ਹੈਗਾ? ਹਾਂਜੀ, ਵੈਰੀ ਗੁੱਡ, ਸੁਤੰਤਰਤਾ ਦੇ ਅਧਿਕਾਰ ਅਧੀਨ। ਅਗਲਾ ਪ੍ਰਸ਼ਨ, ਇਹ ਬਹੁਤ ਇੰਪੋਰਟੈਂਟ ਕੁਐਸਚਨ ਹੈ ਵੀ, ਇਕਵੰਜਾ ਦੇਸ਼ਾਂ ਵਿੱਚੋਂ ਸੰਯੁਕਤ ਰਾਸ਼ਟਰ ਸੰਘ ਦਾ ਚਾਰਟਰ ਕਦੋਂ ਸਵੀਕਾਰ ਕੀਤਾ ਗਿਆ ਸੀ?
ਹਾਂਜੀ, ਕਦੋਂ ਸਵੀਕਾਰ ਕੀਤਾ ਗਿਆ? ਚੌਵੀ ਅਕਤੂਬਰ ਉੱਨੀ ਸੌ ਪੰਤਾਲੀ। ਤੁਸੀਂ ਪੜ੍ਹਿਆ ਹੋਊਗਾ ਸੰਯੁਕਤ ਰਾਸ਼ਟਰ ਸੰਘ U N O, United Nations Organisation, ਇਹਦੀ ਜਿਹੜੀ ਸਥਾਪਨਾ ਸੀ ਵੀ ਉਹ ਚੌਵੀ ਅਕਤੂਬਰ ਉੱਨੀ ਸੌ ਪੰਤਾਲੀ ਨੂੰ ਹੋਈ ਸੀ। ਇਸ ਦਿਨ ਨੂੰ ਹਰ ਸਾਲ ਯੂ ਐਨ ਓ ਡੇ ਦੇ ਤੌਰ 'ਤੇ ਮਨਾਇਆ ਜਾਂਦਾ ਹੈਗਾ, ਠੀਕ ਹੈ। ਹੁਣ ਸੰਯੁਕਤ ਰਾਸ਼ਟਰ ਸੰਘ ਦੇ ਇੱਕ ਸੌ ਤਰਿਆਨਵੇਂ ਮੈਂਬਰ ਹੈਗੇ, ਯਾਨੀ ਕਿ ਯੂ ਐਨ ਓ ਦੇ ਹੁਣ ਕਿੰਨੇ ਮੈਂਬਰ ਮੈਂਬਰ ਨੇ ਟੋਟਲ? ਇੱਕ ਸੌ ਤਰਿਆਨਵੇਂ, ਇੱਕ ਸੌ ਤਿਰਾਨਵੇਂ। ਅਗਲਾ ਪ੍ਰਸ਼ਨ, ਭਾਰਤੀ ਸੰਵਿਧਾਨ ਸਭਾ ਦੇ ਪ੍ਰਧਾਨ ਕੌਣ ਸਨ? ਇਹ ਕੁਐਸਚਨ ਅਸੀਂ ਬੜੀ ਵਾਰ ਕਰ ਲਿਆ। ਹਾਂਜੀ, ਵੈਰੀ ਗੁੱਡ, ਡਾਕਟਰ ਰਜਿੰਦਰ ਪ੍ਰਸਾਦ। ਤੇ ਜਿਹੜੀ ਖਰੜਾ ਕਮੇਟੀ ਸੀ ਜਾਂ ਮਸੌਦਾ ਕਮੇਟੀ ਸੀ, ਉਹਦੇ ਪ੍ਰਧਾਨ ਕੌਣ ਸੀ? Doctor B R Ambedkar. ਤੇ ਸੰਵਿਧਾਨ ਸਭਾ ਦੇ ਪ੍ਰਧਾਨ ਡਾਕਟਰ ਰਜਿੰਦਰ ਪ੍ਰਸਾਦ। ਅਗਲਾ ਪ੍ਰਸ਼ਨ, ਪੰਚਸ਼ੀਲ ਸਿਧਾਂਤਾਂ ਦੇ ਸੰਬੰਧ ਵਿੱਚ ਹੇਠ ਲਿਖੇ ਸ਼ਬਦ ਕਿਸ ਨੇ ਕਹੇ? ਇਹਨਾਂ ਸਿਧਾਂਤਾਂ ਦੀ ਪਾਲਣਾ ਕਰਨ ਨਾਲ ਸਥਾਈ ਰੂਪ ਨਾਲ ਵਿਸ਼ਵ ਸ਼ਾਂਤੀ ਸਥਾਪਿਤ ਕੀਤੀ ਜਾ ਸਕਦੀ ਹੈ। ਹਾਂਜੀ, ਇਹ ਵਿਚਾਰ ਕਿਹਦੇ ਸੀ? ਪੰਡਿਤ ਜਵਾਹਰ ਲਾਲ ਨਹਿਰੂ ਜੀ ਦੇ। ਉੱਨੀ ਸੌ ਚੁਰੰਜਾ ਦੇ ਵਿੱਚ ਪੰਚਸ਼ੀਲ ਸਮਝੌਤਾ ਹੋਇਆ ਸੀ ਭਾਰਤ ਤੇ ਚੀਨ ਦੇ ਵਿਚਕਾਰ, ਪਹਿਲਾਂ ਵੀ ਤੁਹਾਨੂੰ ਮੈਂ ਦੱਸਿਆ ਹੈਗਾ। ਇਹਦੇ ਵਿੱਚ ਕਿੰਨੇ ਸਿਧਾਂਤ ਸੀ ਪੁੱਤ? ਪੰਜ, ਠੀਕ ਹੈ ਜੀ। ਅਗਲਾ ਪ੍ਰਸ਼ਨ, ਭਾਰਤੀ ਸੰਵਿਧਾਨ ਦੀਆਂ ਹੇਠ ਲਿਖੀਆਂ ਵਿਸ਼ੇਸ਼ਤਾਵਾਂ ਵਿੱਚੋਂ ਕਿਹੜੀ ਵਿਸ਼ੇਸ਼ਤਾ ਸੰਘਾਤਮਕ ਨਹੀਂ ਹੈ? ਹਾਂਜੀ, ਆਪਸ਼ਨ ਤੀਜੀ ਸੰਘਾਤਮਕ ਵਿਸ਼ੇਸ਼ਤਾ ਨਹੀਂ ਹੈ, ਰਾਸ਼ਟਰਪਤੀ ਰਾਹੀਂ ਰਾਜਾਂ ਦੇ ਰਾਜਪਾਲਾਂ ਦੀ ਨਿਯੁਕਤੀ। ਅਗਲਾ ਪ੍ਰਸ਼ਨ, ਹੇਠ ਲਿਖਿਆਂ ਵਿੱਚੋਂ ਕਿਹੜੀ ਸਮੀਕਰਨ ਠੀਕ ਹੈ? ਬਚਤ ਬਰਾਬਰ ਹੈ ਆਮਦਨ ਪਲੱਸ ਉਪਭੋਗ, ਬਚਤ ਬਰਾਬਰ ਹੈ ਉਪਭੋਗ ਮਾਈਨਸ ਆਮਦਨ, ਆਮਦਨ ਬਰਾਬਰ ਹੈ ਬਚਤ ਪਲੱਸ ਉਪਭੋਗ, ਉਪਭੋਗ ਬਰਾਬਰ ਹੈ ਆਮਦਨ ਪਲੱਸ ਬਚਤ। ਹਾਂਜੀ, ਕਿਹੜੀ ਸਹੀ ਹੈਗੀ? ਤੀਸਰੀ ਆਪਸ਼ਨ ਇਹਦੇ ਲਈ ਸਹੀ ਹੈਗੀ, ਆਮਦਨ ਬਰਾਬਰ ਹੈ ਬਚਤ ਪਲੱਸ ਉਪਭੋਗ। ਆਮਦਨ ਦੇ ਵਿੱਚੋਂ ਵਿਅਕਤੀ ਬਚਤ ਕਰਦਾ ਗਾ ਅਤੇ ਉਸ ਦੇ ਵਿੱਚੋਂ ਹੀ ਉਹ ਖਰਚ ਕਰਦਾ ਉਪਭੋਗ, ਯਾਨੀ ਕਿ ਕੁੱਲ ਆਮਦਨ ਕੀ ਹੁੰਦੀ ਹੈਗੀ? ਬਚਤ ਪਲੱਸ ਉਪਭੋਗ। ਹਾਂਜੀ, ਅਗਲਾ ਪ੍ਰਸ਼ਨ, ਹੇਠ ਲਿਖਿਆਂ ਵਿੱਚੋਂ ਕਿਹੜਾ ਗਰੁੱਪ ਸਿੱਧੇ ਕਰਾਂ ਵਾਲਾ ਗਾ, ਜਿਹੜੇ ਡਾਇਰੈਕਟ ਅਸੀਂ ਟੈਕਸ ਭਰਦੇ ਹੈਗੇ? ਹਾਂਜੀ, ਕਿਹੜਾ ਜਗ੍ਹਾ ਦੇ ਵਿੱਚੋਂ? ਹਾਂਜੀ, ਚੌਥੀ ਆਪਸ਼ਨ ਇਹਦੇ ਲਈ ਸਹੀ ਹੈ, ਜਿਹੜਾ ਇੱਕ ਵਿਅਕਤੀ ਸਿੱਧੇ ਤੌਰ 'ਤੇ ਸਰਕਾਰ ਨੂੰ ਪੇ ਕਰਦਾ ਗਾ। ਆਮਦਨ ਕਰ, ਉਪਹਾਰ ਕਰ, ਧਨ ਕਰ। ਅਗਲਾ ਪ੍ਰਸ਼ਨ, ਭਾਰਤ ਦਾ ਕਿਹੜਾ ਬੈਂਕ ਕੇਂਦਰੀ ਬੈਂਕ ਹੈ? Very good, R B I, Reserve Bank of India Bharat ਦਾ ਕੇਂਦਰੀ ਬੈਂਕ ਹੈ। ਸਥਾਪਨਾ ਕਦੋਂ ਹੋਈ ਸੀ? ਉੱਨੀ ਸੌ ਪੈਂਤੀ ਦੇ ਵਿੱਚ। Very good. ਕੀ ਕੰਮ ਕਰਦਾ ਗਾ? ਨੋਟ ਜਾਰੀ ਕਰਦਾ ਗਾ, ਦੂਜੇ ਬੈਂਕਾਂ ਦੇ ਉੱਪਰ ਕੰਟਰੋਲ ਰੱਖਦਾ ਗਾ। ਅਗਲਾ ਪ੍ਰਸ਼ਨ, ਅਜਿਹਾ ਕਿਹੜਾ ਖੇਤਰ ਹੈ ਜਿਸ ਵਿੱਚ ਕੁਦਰਤੀ ਸਾਧਨਾਂ ਦੀ ਵਰਤੋਂ ਕਰਕੇ ਉਤਪਾਦਨ ਕੀਤਾ ਜਾਂਦਾ ਗਾ? ਹਾਂਜੀ, ਉਸ ਨੂੰ ਕਿਹੜਾ ਖੇਤਰ ਕਹਿੰਦੇ ਆ ਵੀ? ਮੁੱਢਲਾ ਖੇਤਰ।
ਜਿੱਥੇ ਕੁਦਰਤੀ ਸਾਧਨਾਂ ਦੀ ਵਰਤੋਂ ਕਰਕੇ ਅੱਗੇ ਜਿਹੜੇ ਹੋਰ ਸਾਧਨ ਨੇ ਉਹ ਤਿਆਰ ਕੀਤੇ ਜਾਂਦੇ। ਅਗਲਾ ਪ੍ਰਸ਼ਨ, ਮੋਨੀਟਰੀ ਨੀਤੀ ਦਾ ਇੱਕ ਅੰਗ ਤੱਤ ਹੈ। ਹਾਂਜੀ, ਕੀ ਹੁੰਦਾ ਇਹਦਾ ਤੱਤ ਅੰਗ? ਵਿਆਜ ਦਰ। ਮੈਗਨਰੇਗਾ ਦੋ ਹਜ਼ਾਰ ਪੰਜ ਕਿਸ ਉਦੇਸ਼ ਨਾਲ ਬਣਾਇਆ ਗਿਆ ਸੀ? ਹਾਂਜੀ, ਕਿਸ ਉਦੇਸ਼ ਨਾਲ ਬਣਾਇਆ ਗਿਆ ਸੀ? ਰੁਜ਼ਗਾਰ ਦੇ ਲਈ, ਤਾਂ ਜੋ ਲਗਭਗ ਪਿੰਡਾਂ ਦੇ ਵਿੱਚ ਹਰ ਇੱਕ ਵਿਅਕਤੀ ਨੂੰ ਜਿਹੜੇ ਬੇਰੁਜ਼ਗਾਰ ਨੇ ਰੁਜ਼ਗਾਰ ਦਿੱਤਾ ਜਾਵੇ। ਕਿੰਨੇ ਦਿਨ ਦੇ ਲਈ ਵੀ? ਸੌ ਦਿਨ ਲਈ। ਠੀਕ ਹੈ ਜੀ। ਅਤੇ ਇੱਥੇ ਪਿਛਲੀ ਵੀਡੀਓ ਦੇ ਵਿੱਚ ਕਮੈਂਟ ਬਾਕਸ ਦੇ ਵਿੱਚ ਕਈ ਬੱਚਿਆਂ ਨੇ ਪੁੱਛਿਆ ਸੀ ਮੈਗਨਰੇਗਾ ਦੀ ਫੁੱਲ ਫਾਰਮ ਕੀ ਹੁੰਦੀ ਹੈਗੀ। ਇਹਦੀ ਫੁੱਲ ਫਾਰਮ ਹੁੰਦੀ ਹੈ ਪੁੱਤ, ਲਿਖ ਲਿਓ, ਮੇਰੇ ਕੋਲ ਥਾਂ ਘੱਟ ਹੈਗੀ, Mahatma Gandhi National Mahatma Gandhi National Rural Rural Employment Guarantee Act. ਠੀਕ ਹੈ ਜੀ, ਦੁਬਾਰਾ ਰਿਪੀਟ ਕਰ ਰਹੇ ਹਾਂ। ਮੈਗਨਰੇਗਾ ਦੀ full form Mahatma Gandhi National Rural Employment Guarantee Act. ਠੀਕ ਹੈ ਜੀ। ਅਗਲਾ ਪ੍ਰਸ਼ਨ, ਹੇਠ ਲਿਖੀਆਂ ਸੇਵਾਵਾਂ ਵਿੱਚੋਂ ਕਿਹੜੀ ਸੇਵਾ ਆਧਾਰਭੂਤ ਢਾਂਚੇ ਨਾਲ ਸੰਬੰਧਿਤ ਨਹੀਂ ਹੈ? ਹਾਂਜੀ, ਬੈਂਕਿੰਗ ਸੇਵਾ ਆਧਾਰਭੂਤ ਢਾਂਚੇ ਨਾਲ ਸੰਬੰਧਿਤ ਨਹੀਂ ਹੈ। ਬੈਂਕਿੰਗ ਸੇਵਾ ਕੀ ਹੈਗੀ? ਇੱਕ ਸੇਵਾ ਖੇਤਰ ਨਾਲ ਸੰਬੰਧਿਤ ਹੈ। ਹਾਂਜੀ, ਅਗਲਾ ਪ੍ਰਸ਼ਨ, ਪ੍ਰਤੀਕੂਲ ਵਪਾਰ ਬਾਕੀ ਦੇ ਕਾਰਨ ਵਿਦੇਸ਼ੀ ਮੁਦਰਾ ਕੋਸ਼ 'ਤੇ ਕੀ ਪ੍ਰਭਾਵ ਪੈਂਦਾ ਹੈਗਾ ਵੀ? ਇਹਦੇ ਵਿੱਚ ਕਮੀ ਆ ਜਾਂਦੀ ਹੈਗੀ। ਠੀਕ ਹੈ ਜੀ। ਇਸ ਤਰੀਕੇ ਨਾਲ ਅੱਜ ਅਸੀਂ ਇਸ ਵੀਡੀਓ ਦੇ ਵਿੱਚ ਦੋ ਹਜ਼ਾਰ ਅਠਾਰਾਂ ਦਾ ਜਿਹੜਾ N T S E ਦਾ ਪੇਪਰ ਸੀ ਉਹਦੇ ਚਾਲੀ ਕੁਐਸਚਨ ਹੱਲ ਕੀਤੇ ਹੈ। ਉਮੀਦ ਹੈ ਤੁਹਾਨੂੰ ਇਹਦੇ ਵਿੱਚ ਕਾਫੀ ਜਿਹੜੇ ਕੁਐਸਚਨ ਹੈਗੇ ਉਹ ਆਉਂਦੇ ਵੀ ਹੋਣੇ, ਅਤੇ ਤੁਸੀਂ ਇਸ ਵੀਡੀਓ ਤੋਂ ਤੁਹਾਨੂੰ ਤੁਹਾਡੀ N T S E ਦੀ ਤਿਆਰੀ ਦੇ ਲਈ ਮਦਦ ਮਿਲੇਗੀ। ਤਿਆਰੀ ਕਰਦੇ ਰਹੋ ਤਾਂ ਜੋ ਤੁਹਾਡੇ ਪੇਪਰ ਦੇ ਵਿੱਚੋਂ ਚੰਗੇ ਮਾਰਕਸ ਆਉਣ ਅਤੇ ਤੁਹਾਡਾ ਪੇਪਰ ਕੁਆਲੀਫਾਈ ਹੋਵੇ। ਠੀਕ ਹੈ ਜੀ, ਧੰਨਵਾਦ।